ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਕਈ ਪਰਿਵਾਰਾਂ ਦੇ ਵਿੱਚ ਇਸ ਤਰ੍ਹਾਂ ਦੇ ਵੀ ਹੋਣਗੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਠ ਵੀ ਬਹੁਤ ਹੁੰਦਾ ਆ, ਸਿਮਰਨ ਵੀ ਬਹੁਤ ਹੁੰਦਾ ਆ, ਨਿਤਨੇਮ ਵੀ ਸੰਭਾਲਿਆ ਜਾਂਦਾ ਆ, ਕੰਮਕਾਰ ਵੀ ਚੰਗੇ ਆ, ਪਰ ਪੈਸਾ ਨਹੀਂ ਜੁੜਦਾ ਹੈਗਾ। ਉੱਥੇ ਹੀ ਆ ਕੇ ਗਰੀਬੀ ਫਿਰ ਉਹ ਪਈ ਰਹਿੰਦੀ ਹੈਗੀ ਆ, ਕਿਉਂਕਿ ਜਦੋਂ ਉਹ ਕੰਮਕਾਰ ਚੱਲ ਰਹੇ ਆ, ਪੈਸਾ ਵੀ ਆਉਂਦਾ, ਲੇਕਿਨ ਸਾਰਾ ਉੱਦਾਂ ਹੀ ਖਰਚ ਹੋਈ ਜਾਂਦਾ ਆ ਅਤੇ ਕਿਤੇ ਬਚਦਾ ਨਹੀਂ ਹੈਗਾ। ਜਿੰਨਾ ਆਉਂਦਾ ਉਨਾ ਹੀ ਖਰਚ ਹੋ ਜਾਂਦਾ ਆ। ਇਹਦੇ ਕੀ ਕਾਰਨ ਹੈਗੇ ਆ? ਅੱਜ ਅਸੀਂ ਇਸ ਬਾਰੇ ਆਪ ਜੀ ਨਾਲ ਗੱਲਬਾਤ ਕਰਾਂਗੇ। ਆਪ ਜੀ ਸਾਰੇ ਹੀ ਆਪਣੇ ਘਰਾਂ ਵਿੱਚ ਪਾਠ ਕਰਦੇ ਹੋ, ਨਿਤਨੇਮ ਕਰਦੇ ਹੋ, ਗੁਟਕਾ ਸਾਹਿਬ ਵੀ ਖਰੀਦ ਕੇ ਲਿਆਉਂਦੇ ਹੋ, ਪੋਥੀਆਂ ਵੀ ਆਪ ਜੀ ਦੇ ਘਰ ਬਹੁਤ ਹੋਣਗੀਆਂ ਜਿਹੜੀਆਂ ਆਪ ਜੀ ਬੈਠ ਕੇ ਸਾਰਾ ਦਿਨ ਉਹਨਾਂ ਨੂੰ ਪੜ੍ਹਦੇ ਹੋ ਅਤੇ ਉਹ ਆਪਣੇ ਗੁਰੂ ਦੇ ਚਰਨਾਂ ਨਾਲ ਜੁੜੇ ਰਹਿੰਦੇ ਹੋ। ਅਤੇ ਕੀ ਇਹ ਆਪ ਜੀ ਦੀਆਂ ਪੋਥੀਆਂ ਸਾਹਿਬ ਜਿਹੜੀਆਂ ਹੈਗੀਆਂ ਆ, ਉਹਨਾਂ ਦੇ ਬਾਰੇ ਅਸੀਂ ਅੱਜ ਗੱਲ ਕਰਾਂਗੇ, ਕਿਉਂਕਿ ਜਦੋਂ ਪੋਥੀਆਂ ਦੀ ਬੇਅਦਬੀ ਹੋਣ ਲੱਗ ਜਾਂਦੀ ਹੈਗੀ ਆ ਅਤੇ ਫਿਰ ਵੀ ਘਰ ਦੇ ਵਿੱਚ ਪੈਸਾ ਨਹੀਂ ਟਿਕਦਾ ਹੈਗਾ, ਕਿਉਂਕਿ ਪੋਥੀਆਂ ਨਾਲ ਹੀ ਅਸੀਂ ਪਾਠ ਕਰਨਾ ਹੁੰਦਾ ਆ, ਇਹਨਾਂ ਨਾਲ ਹੀ ਅਸੀਂ ਸਿਮਰਨ ਕਰਨਾ ਹੁੰਦਾ ਆ, ਨਿਤਨੇਮ ਕਰਨਾ ਹੁੰਦਾ ਆ ਅਤੇ ਇਹਨਾਂ ਨਾਲ ਹੀ ਸਾਡਾ ਦਿਨ ਸ਼ੁਰੂ ਹੁੰਦਾ। ਆਪ ਜੀ ਸਾਰੇ ਸੋਚੋਗੇ, ਅਸੀਂ ਤਾਂ ਪੋਥੀਆਂ ਦੀ, ਗੁਟਕਾ ਸਾਹਿਬ ਜੀ ਦੀ ਬਹੁਤ ਹੀ ਇੱਜ਼ਤ ਕਰਦੇ ਹਾਂ, ਉਹਨਾਂ ਨੂੰ ਰੁਮਾਲ ਵਿੱਚ ਲਪੇਟ ਕੇ ਰੱਖਦੇ ਹਾਂ, ਫਿਰ ਉਹਨਾਂ ਦਾ ਅਸੀਂ ਪਾਠ ਕਰਕੇ ਫਿਰ ਉਹਨਾਂ ਨੂੰ ਅਸੀਂ ਲਪੇਟ ਕੇ ਰੱਖ ਦਿੰਦੇ ਹੈਗੇ ਹਾਂ, ਉਹਨਾਂ ਨੂੰ ਚੰਗੀ ਤਰ੍ਹਾਂ ਸਾਜ ਸੰਭਾਲ ਕਰਦੇ ਹਾਂ ਅਸੀਂ ਉਹਨਾਂ ਦੀ, ਉਹਨਾਂ ਨੂੰ ਆਪ ਜੀ ਉਹਨਾਂ ਦੇ ਕਵਰਾਂ ਦੇ ਵਿੱਚ ਚੰਗੀ ਤਰ੍ਹਾਂ ਰੱਖਦੇ ਹੋ। ਪਰ ਫਿਰ ਵੀ ਅੱਜ ਅਸੀਂ ਇਸੇ ਬਾਰੇ ਹੀ ਗੱਲ ਕਰਾਂਗੇ। ਇਸ ਤਰ੍ਹਾਂ ਹੀ ਇੱਕ ਬੀਬੀ ਘਰ ਬਹੁਤ ਗਰੀਬੀ ਸੀਗੀ, ਖਾਣ ਨੂੰ ਵੀ ਮੁਸ਼ਕਲ ਸੀਗੀ, ਬੱਚੇ ਵੀ ਵੱਡੇ ਹੋ ਗਏ ਸੀਗੇ, ਉਹਨਾਂ ਦੀ ਕਿਤੇ ਵਿਆਹ ਸ਼ਾਦੀ ਨਹੀਂ ਹੋ ਰਿਹਾ ਸੀਗਾ, ਕਿਤੇ ਨੌਕਰੀ ਨਹੀਂ ਲੱਗ ਰਹੀ ਸੀਗੀ ਅਤੇ ਉਹ ਇੱਕ ਮਹਾਂਪੁਰਸ਼ ਕੋਲ ਗਏ। ਮਹਾਂਪੁਰਸ਼ਾਂ ਕੋਲ ਜਾ ਕੇ ਕਹਿਣ ਲੱਗੇ ਕਿ ਮਹਾਂਪੁਰਸ਼ੋ, ਮੇਰੇ ਘਰ ਬਹੁਤ ਗਰੀਬੀ ਹੈਗੀ ਆ, ਬੱਚੇ ਦੀ ਨੌਕਰੀ ਨਹੀਂ ਹੈਗੀ, ਬੇਟੀ ਦੀ ਸ਼ਾਦੀ ਵਾਸਤੇ ਕੋਈ ਵਰ ਨਹੀਂ ਲੱਭ ਰਿਹਾ ਹੈਗਾ ਅਤੇ ਗਰੀਬੀ ਇੰਨੀ ਆ, ਕੋਈ ਕਰਕੇ ਰਿਸ਼ਤਾ ਕਰਕੇ ਵੀ ਰਾਜ਼ੀ ਨਹੀਂ ਹੈਗਾ, ਅਤੇ ਮੈਨੂੰ ਕੋਈ ਉਪਾਅ ਦੱਸਿਓ ਤਾਂ ਕਿ ਮੇਰੇ ਘਰ ਵਿੱਚ ਸੁੱਖ ਸ਼ਾਂਤੀ ਹੋ ਜਾਵੇ, ਪੈਸਾ ਟਿਕਣ ਲੱਗ ਜਾਵੇ, ਬੇਟੇ ਦੀ ਨੌਕਰੀ ਲੱਗ ਜਾਵੇ। ਮੈਂ ਨਿਤਨੇਮ ਰੋਜ਼ ਕਰਦੀ ਹਾਂ, ਪਾਠ ਰੋਜ਼ ਕਰਦੀ ਹਾਂ, ਗੁਰੂ ਦੇ ਚਰਨਾਂ ਨਾਲ ਜੁੜਿਆ ਹੋਇਆ ਸਾਰਾ ਪਰਿਵਾਰ ਹੈਗਾ ਆ, ਪਰ ਫਿਰ ਵੀ ਇੰਨੀ ਤੰਗੀ ਕਿਉਂ ਆਈ ਹੋਈ ਆ? ਉਹ ਮਹਾਂਪੁਰਸ਼ ਕਹਿਣ ਲੱਗੇ, ਬੀਬੀ, ਆਪਣੇ ਘਰ ਜਾ ਕੇ ਆਪਣੇ ਘਰ ਦੀ ਸਫਾਈ ਚੰਗੀ ਤਰ੍ਹਾਂ ਕਰੀਂ।
ਤੇ ਫਿਰ ਆ ਕੇ ਮੇਰੇ ਨਾਲ ਦੱਸੀਂ ਮੈਨੂੰ ਆ ਕੇ। ਬੀਬੀ ਗਈ ਆਪਣੇ ਘਰ, ਦੂਸਰੇ ਦਿਨ ਉਹਨੇ ਸਾਰੀ ਸਾਫ਼ ਸਫਾਈਆਂ ਕੀਤੀਆਂ, ਸਾਰੇ ਉਹਨੇ ਆਪਣੇ ਜੋ ਜਿੱਥੇ ਜਿੱਥੇ ਕੋਈ ਸਮਾਨ ਰੱਖਿਆ ਸੀ, ਸਾਰੇ ਨੂੰ ਦੇਖਿਆ, ਭਾਲਿਆ ਕੀਤਾ। ਉਹਨਾਂ ਵਿੱਚੋਂ ਉਹਨਾਂ ਨੂੰ ਇੱਕ ਬਹੁਤ ਹੀ ਬ੍ਰਿਧ ਗੁਟਕਾ ਸਾਹਿਬ ਮਿਲੇ ਨਿਤਨੇਮ ਜੀ ਦੇ। ਉਹਨੇ ਉਹਨਾਂ ਗੁਟਕਾ ਸਾਹਿਬ ਨੂੰ ਚੁੱਕਿਆ, ਚੁੱਕ ਕੇ ਮੱਥੇ ਨਾਲ ਲਾਇਆ ਤੇ ਉਹਨੂੰ ਸੋਚਣ ਲੱਗੀ, ਹੁਣ ਮੈਂ ਇਹਨੂੰ ਕੀ ਕਰਾਂ, ਇਹ ਤਾਂ ਬਹੁਤ ਹੀ ਪੁਰਾਣਾ ਗੁਟਕਾ ਸਾਹਿਬ ਸਫਾਈ ਕਰਨ 'ਚ ਮੈਨੂੰ ਮਿਲਿਆ ਹੈਗਾ ਆ।
ਪਰ ਉਸ ਬੀਬੀ ਦੇ ਕੁਝ ਸਮਝ ਨਾ ਆਈ।
ਉਹ ਫਿਰ ਕੁਝ ਦਿਨਾਂ ਬਾਅਦ ਉਹਨਾਂ ਹੀ ਮਹਾਂਪੁਰਖਾਂ ਕੋਲ ਗਈ, ਜਾ ਕੇ ਕਹਿਣ ਲੱਗੀ, ਮਹਾਂਪੁਰਖੋ, ਮੈਂ ਆਪਣੇ ਘਰ ਦੀ ਸਾਰੀ ਸਫਾਈ ਚੰਗੀ ਤਰ੍ਹਾਂ ਕੀਤੀ ਆ, ਕਿਤੇ ਕੁਛ ਨਹੀਂ ਲੱਭਿਆ, ਇੱਕ ਮੈਨੂੰ ਗੁਟਕਾ ਸਾਹਿਬ ਜੀ ਜ਼ਰੂਰ ਮਿਲੇ ਹੈਗੇ ਆ ਜੋ ਕਾਫੀ ਬ੍ਰਿਧ ਹੋ ਚੁੱਕੇ ਆ, ਉਹਨਾਂ ਦੀ ਸਾਰ ਸੰਭਾਲ ਕਿਸ ਤਰ੍ਹਾਂ ਕਰਾਂ ਮੈਂ? ਤਦੋਂ ਮਹਾਂਪੁਰਖਾਂ ਨੇ ਦੱਸਿਆ ਕਿ ਆਪ ਜੀ ਉਹ ਗੁਟਕਾ ਸਾਹਿਬ ਜੀ ਦੇ ਅੱਗੇ ਅਰਦਾਸ ਕਰੋ, ਬੇਨਤੀ ਕਰੋ ਤੇ ਉਹਨਾਂ ਦਾ ਸੰਸਕਾਰ ਕਰ ਦਿਓ। ਜਿਹੜਾ ਉਹ ਕਾਗਜ਼ ਜਲਿਆ ਹੋਇਆ ਮਿਲੇਗਾ, ਉਹਨੂੰ ਆਪਣੇ ਪੌਦਿਆਂ ਵਿੱਚ ਜਾਂ ਉਹ ਬੀਬੀ ਨੇ ਐਸੇ ਤਰ੍ਹਾਂ ਹੀ ਕੀਤੀ।
ਕਿਸੇ ਵੀ ਖੇਤਾਂ ਵਿੱਚ ਪਾ ਦਿਓ।
ਗੁਟਕਾ ਸਾਹਿਬ ਜੀ ਨੂੰ ਰੱਖ ਕੇ ਅਰਦਾਸ ਬੇਨਤੀ ਕਰਕੇ ਤੇ ਉਹਦਾ ਸੰਸਕਾਰ ਕਰ ਦਿੱਤਾ। ਜਿਹੜੀ ਰਾਖ ਬਚੀ, ਉਹਨੂੰ ਇੱਕ ਉਹਨੇ ਗਮਲੇ ਵਿੱਚ ਪਾ ਦਿੱਤਾ ਤੇ ਆਪਣੇ ਘਰ ਰੋਜ਼ ਹੀ ਪਹਿਲੇ ਦੀ ਤਰ੍ਹਾਂ ਨਿਤਨੇਮ ਕਰਨ ਲੱਗ ਗਈ, ਬਾਣੀਆਂ ਪੜ੍ਹਨ ਲੱਗ ਗਈ ਕਿ ਬਾਬਾ ਜੀ ਸਾਡੇ 'ਤੇ ਕਿਰਪਾ ਕਰ ਦਿਓ, ਸਾਡੇ 'ਤੇ ਮਿਹਰ ਕਰ ਦਿਓ। ਇਸ ਤਰ੍ਹਾਂ ਹੀ ਉਹ ਰੋਜ਼ ਨਿਤਨੇਮ ਕਰਦੀ ਤੇ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੀ ਤੇ ਉਹਦੇ ਦਿਨ ਫਿਰਨੇ ਸ਼ੁਰੂ ਹੋ ਗਏ। ਉਹਦੀ ਬੇਟੇ ਦੀ ਕਿਸੇ ਚੰਗੀ ਕੰਪਨੀ 'ਚ ਨੌਕਰੀ ਲੱਗ ਗਈ। ਜਦ ਉਹਦੀ ਨੌਕਰੀ ਲੱਗ ਗਈ ਤੇ ਉਹਦੀ ਭੈਣ ਦਾ ਰਿਸ਼ਤਾ ਵੀ ਕਿਸੇ ਚੰਗੇ ਘਰ ਦੇ ਵਿੱਚ ਹੋ ਗਿਆ ਤੇ ਉਹਦਾ ਵੀ ਉਹਨੇ ਵਿਆਹ ਕਰ ਦਿੱਤਾ। ਜਦੋਂ ਦਿਨ ਫਿਰਦੇ ਆ ਤੇ ਉਦੋਂ ਪਤਾ ਨਹੀਂ ਚੱਲਦਾ ਹੈਗਾ, ਜਦੋਂ ਗਰੀਬੀ ਆਉਂਦੀ ਆ ਤੇ ਉਦੋਂ ਵੀ ਪਤਾ ਨਹੀਂ ਚੱਲਦਾ ਹੈਗਾ ਕਿ ਕਿਸ ਤਰ੍ਹਾਂ ਆ ਗਈ ਹੈਗੀ ਆ। ਪਰ ਉਸ ਬੀਬੀ ਦੇ ਜਦੋਂ ਦਿਨ ਫਿਰ ਗਏ, ਉਹਦੇ ਘਰ ਗਰੀਬੀ ਖਤਮ ਹੋ ਗਈ, ਬੱਚੀ ਦਾ ਵਿਆਹ ਹੋ ਗਿਆ, ਬੇਟੇ ਦੀ ਚੰਗੀ ਨੌਕਰੀ ਲੱਗ ਗਈ ਤੇ ਉਹ ਬੜੀ ਖੁਸ਼ ਹੋਈ। ਤੇ ਇਹ ਸਾਰਾ ਪ੍ਰਤਾਪ ਕਾਹਦੇ ਨਾਲ ਹੋਇਆ? ਗੁਰੂ ਨਾਨਕ ਦੇਵ ਜੀ ਦੇ ਚਰਨਾਂ ਨਾਲ, ਕਿਉਂਕਿ ਗੁਰੂ ਨਾਨਕ ਦੇਵ ਜੀ ਦੇ ਚਰਨਾਂ 'ਚ ਉਹਨੇ ਅਰਦਾਸ ਬੇਨਤੀ ਕੀਤੀ ਸੀਗੀ ਤੇ ਉਹ ਪਰਮਾਤਮਾ ਨੇ ਉਹਦੀ ਸੁਣ ਲਈ। ਤੇ ਸਾਧ ਸੰਗਤ ਜੀ, ਮੈਂ ਆਪ ਜੀ ਨੂੰ ਇਹ ਕਹਿਣਾ ਚਾਹਾਂਗੀ, ਜੇ ਆਪ ਜੀ ਦੇ ਘਰ ਵੀ ਕੋਈ ਪੁਰਾਣੇ ਪੋਥੀਆਂ ਪਈਆਂ ਹੋਈਆਂ ਆ ਜਾਂ ਗੁਟਕਾ ਸਾਹਿਬ ਪਏ ਹੋਏ ਆ, ਤੇ ਆਪ ਜੀ ਵੀ ਉਹਨਾਂ ਨੂੰ ਜਾਂ ਤਾਂ ਕਿਸੇ ਗੁਰਦੁਆਰੇ 'ਚ ਰੱਖ ਆਵੋ, ਕਿਉਂਕਿ ਗੁਰਦੁਆਰੇ ਵਾਲੇ ਵੀ ਇਕੱਠੇ ਕਰਕੇ ਉਹਨਾਂ ਦਾ ਸੰਸਕਾਰ ਕਰ ਦਿੰਦੇ ਆ। ਨਹੀਂ ਤੇ ਆਪ ਆਪਣੇ ਘਰ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰੋ, ਬੇਨਤੀ ਕਰੋ ਤੇ ਉਹਨਾਂ ਦਾ ਸੰਸਕਾਰ ਕਰ ਦਿਓ, ਕਿਉਂਕਿ ਜਿਹੜੇ ਪੁਰਾਣੇ ਗੁਟਕਾ ਸਾਹਿਬ ਸਾਡੇ ਘਰ ਪਏ ਹੁੰਦੇ ਆ, ਉਹਨਾਂ ਦੀ ਬੇਅਬਦੀ ਹੁੰਦੀ ਹੈਗੀ ਆ, ਤਾਂ ਵੀ ਸਾਡੇ ਘਰਾਂ 'ਚ ਜਿਹੜੀ ਗਰੀਬੀ ਆ ਜਾਂਦੀ ਹੈਗੀ ਆ। ਇਸ ਵਾਸਤੇ ਗੁਟਕਾ ਸਾਹਿਬ ਜੀ ਦੀ ਸਾਰ ਸੰਭਾਲ ਕਰਨੀ, ਪੋਥੀਆਂ ਦੀ ਸਾਰ ਸੰਭਾਲ ਕਰਨੀ, ਇਹ ਬਹੁਤ ਜ਼ਰੂਰੀ ਹੈਗੀ ਆ।
ਜਦ ਇਹਨਾਂ ਨੂੰ ਅਸੀਂ ਘਰ ਲੈ ਕੇ ਆਉਂਦੇ ਹਾਂ ਅਤੇ ਇਹਨਾਂ ਦੀ ਸਾਰ ਸੰਭਾਲ ਵੀ ਅਸੀਂ ਪੂਰੀ ਕਰੀਏ। ਜਦ ਅਸੀਂ ਪਾਠ ਕਰ ਲੈਂਦੇ ਹਾਂ, ਇਹਨਾਂ ਨੂੰ ਮੱਥਾ ਟੇਕ ਕੇ ਇੱਕ ਜਗ੍ਹਾ ਬਣਾ ਲਈਏ, ਉੱਥੇ ਇਹਨਾਂ ਨੂੰ ਰੱਖੀਏ, ਜਾਂ ਗੁਰੂ ਨਾਨਕ ਦੇਵ ਜੀ ਦੀ ਕੋਈ ਮੰਦਰ ਆਪ ਜੀ ਨੇ ਬਣਾ ਰੱਖਿਆ, ਕੋਈ ਆਪਣੇ ਜਿੱਥੇ ਆਪ ਬੈਠ ਕੇ ਪਾਠ ਕਰ ਰਹੇ ਹੋ, ਉਸ ਜਗ੍ਹਾ ਬਣਾ ਰੱਖੀ ਆ, ਉਸ ਜਗ੍ਹਾ 'ਤੇ ਰੱਖ ਦਿਓ, ਤਾਂ ਕਿ ਇਹਨਾਂ ਦੀ ਸਾਰ ਸੰਭਾਲ ਜਿਹੜੀ ਆ ਠੀਕ ਤਰ੍ਹਾਂ ਹੁੰਦੀ ਰਹੇ। ਜਦ ਇਹ ਬ੍ਰਿਧ ਹੋ ਜਾਣ ਤਾਂ ਫਿਰ ਇਹਨਾਂ ਨੂੰ ਕਿਸੇ ਗੁਰਦੁਆਰੇ ਵਿੱਚ ਰੱਖ ਦੇਵੋ, ਤਾਂ ਕਿ ਉਹ ਇਹਨਾਂ ਦਾ ਸੰਸਕਾਰ ਕਰ ਦੇਣ, ਇਹਨਾਂ ਦੀ ਬੇਅਬਦੀ ਨਾ ਹੋਵੇ। ਇੰਨੀਆਂ ਕੁ ਗੱਲਾਂ ਦਾ ਧਿਆਨ ਰੱਖਾਂਗੇ ਤੇ ਵਾਹਿਗੁਰੂ ਜੀ ਸਾਡੇ।